ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਦੇਵੋਂ ਦੇ ਦੇਵ ਮਹਾਦੇਵ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਤੀਹ ਦਸੰਬਰ ਤੋਂ ਪੰਜ ਜਨਵਰੀ, ਯਾਨੀ ਕਿ ਇਹ ਜੋ ਸੱਤ ਦਿਨ ਹਨ, ਇਹਨਾਂ ਸੱਤ ਦਿਨਾਂ ਦੇ ਅੰਦਰ ਪਰਿਵਾਰ ਵਿੱਚ ਵੱਡੀਆਂ ਭਿਆਨਕ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਲੋਕ ਵੀ ਕਹਿਣਗੇ ਵਾਹ, ਤੁਹਾਡੀ ਕਿਸਮਤ ਕਿੰਨੀ ਚੰਗੀ ਹੈ। ਇੰਨੀ ਵੱਡੀ ਪੰਜ ਖੁਸ਼ਖਬਰੀਆਂ ਮਿਲਣਗੀਆਂ ਜੋ ਤੁਹਾਨੂੰ ਇਹਨਾਂ ਸੱਤ ਦਿਨਾਂ ਦੇ ਅੰਦਰ ਮਿਲਣ ਵਾਲੀਆਂ ਹਨ। ਅਜਿਹਾ ਸਮਾਂ ਪੂਰੇ ਗਿਆਰਾਂ ਸਾਲਾਂ ਦੇ ਬਾਅਦ ਆਇਆ ਹੈ, ਜਿਸ ਵਿੱਚ ਤੁਹਾਨੂੰ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਪੰਜ ਵੱਡੀਆਂ ਖੁਸ਼ਖਬਰੀਆਂ ਇੱਕੋ ਸਮੇਂ ਮਿਲਣ ਜਾ ਰਹੀਆਂ ਹਨ। ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਤੱਕ ਦਾ ਸਮਾਂ ਬਹੁਤ ਹੀ ਸ਼ੁਭ ਸੰਜੋਗ ਵਿੱਚ ਹੈ। ਜੀ ਹਾਂ ਦੋਸਤੋ, ਗਿਆਰਾਂ ਸਾਲਾਂ ਬਾਅਦ ਬੜੇ ਹੀ ਦੁਰਲੱਭ ਯੋਗ ਵਿੱਚ ਇਹਨਾਂ ਸੱਤ ਦਿਨਾਂ ਦਾ ਸਮਾਂ ਇੰਨੀ ਵੱਡੀ ਪੰਜ ਖੁਸ਼ਖਬਰੀਆਂ ਦੇ ਨਾਲ ਆਇਆ ਹੈ। ਸ਼ਿਵ ਯੋਗ, ਸਵਾਤ ਸਿੱਧੀ ਯੋਗ, ਅਮਰ ਸਿੱਧੀ ਯੋਗ, ਧਨ ਯੋਗ, ਰਾਜਯੋਗ ਦੇ ਨਾਲ ਸੁਭਾਗਿਆਵਾਨ ਯੋਗ ਬਣ ਰਿਹਾ ਹੈ, ਜਿਸ ਨਾਲ ਇਹ ਸੱਤ ਦਿਨਾਂ ਦਾ ਸਮਾਂ ਤੁਹਾਡੇ ਲਈ ਬਹੁਤ ਹੀ ਭਾਗਸ਼ਾਲੀ ਸਮਾਂ ਰਹੇਗਾ। ਸਾਲ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਵਿੱਚ ਹੀ ਤੁਹਾਨੂੰ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲ ਜਾਣਗੀਆਂ। ਇਹ ਉਹ ਖੁਸ਼ਖਬਰੀਆਂ ਹੋਣਗੀਆਂ ਜਿਨ੍ਹਾਂ ਨੂੰ ਸੁਣ ਕੇ ਤੁਹਾਡੀ ਖੁਸ਼ੀ ਦਾ ਟਿਕਾਣਾ ਨਹੀਂ ਰਹੇਗਾ। ਤੁਸੀਂ ਖੁਸ਼ੀ ਨਾਲ ਝੂਮਣ ਲੱਗੋਗੇ। ਘਰ ਪਰਿਵਾਰ ਦੇ ਲੋਕ ਨੱਚ ਨੱਚ ਕੇ ਖੁਸ਼ੀਆਂ ਮਨਾਉਣਗੇ। ਘਰ ਵਿੱਚ ਮਠਿਆਈਆਂ ਵੰਡੀਆਂ ਜਾਣਗੀਆਂ, ਢੋਲ ਨਗਾਰੇ ਵੱਜਣਗੇ। ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇਹਨਾਂ ਸੱਤ ਦਿਨਾਂ ਦਾ ਸਮਾਂ ਬਹੁਤ ਹੀ ਵਧੀਆ ਰਹੇਗਾ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਖੁਸ਼ਖਬਰੀਆਂ ਕਿਸ ਕਿਸ ਖੇਤਰ ਵਿੱਚ ਤੁਹਾਨੂੰ ਮਿਲਣਗੀਆਂ, ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਪੰਜ ਵੱਡੀਆਂ ਖੁਸ਼ਖਬਰੀਆਂ ਕਿਸ ਤਰ੍ਹਾਂ ਤੁਹਾਨੂੰ ਮਿਲਣਗੀਆਂ, ਸਟੀਕ ਜਾਣਕਾਰੀ ਦੇਵਾਂਗੇ ਅਤੇ ਨਾਲ ਹੀ ਦੋਸਤੋ, ਇਹਨਾਂ ਸੱਤ ਦਿਨਾਂ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਵੀ ਵਰਤਣੀਆਂ ਪੈਣਗੀਆਂ। ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਜਿਸ ਨਾਲ ਤੁਹਾਡੇ ਲਈ ਇਸ ਸਮੇਂ ਦਾ ਹੋਰ ਲਾਭ ਤੁਹਾਨੂੰ ਮਿਲ ਜਾਵੇ ਅਤੇ ਫਾਇਦਾ ਤੁਸੀਂ ਉਠਾ ਸਕੋ। ਤਾਂ ਉਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਖੁਸ਼ਖਬਰੀਆਂ ਦੇ ਨਾਲ ਸਾਵਧਾਨੀਆਂ ਵੀ ਹਨ ਤੁਹਾਡੇ ਲਈ। ਵੀਡੀਓ ਦਾ ਇੱਕ ਇੱਕ ਹਿੱਸਾ, ਵੀਡੀਓ ਵਿੱਚ ਦੱਸੀ ਗਈ ਇੱਕ ਇੱਕ ਗੱਲ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੈ। ਤਾਂ ਮੇਰੀ ਤਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਨਹੀਂ ਤਾਂ ਵੱਡੇ ਵੱਡੇ ਮੌਕੇ ਤੁਹਾਡੇ ਹੱਥੋਂ ਨਿਕਲ ਜਾਣਗੇ। ਦੋਸਤੋ, ਇੱਕ ਗੱਲ ਹੋਰ ਦੱਸ ਦਈਏ ਕਿ ਅੱਜ ਦੀ ਵੀਡੀਓ ਸਿਰਫ ਨਸੀਬ ਵਾਲਾ ਹੀ ਦੇਖ ਸਕੇਗਾ, ਇਹ ਗੱਲ ਵੀ ਤੁਸੀਂ ਜਾਣ ਲਓ, ਅਤੇ ਉਹ ਬਦ ਨਸੀਬ ਹੋਵੇਗਾ ਜੋ ਸਾਰੀ ਉਮਰ ਪਛਤਾਏਗਾ ਜੇਕਰ ਅੱਜ ਦੀ ਵੀਡੀਓ ਨੂੰ ਨਹੀਂ ਦੇਖੇਗਾ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਾਂਗੇ ਜੋ ਕਿ ਤੁਹਾਡੇ ਲਈ ਸਾਲ ਦੋ ਹਜ਼ਾਰ ਛੱਬੀ ਵਿੱਚ ਕਾਰਗਰ ਸਿੱਧ ਹੋਣਗੀਆਂ। ਇਕੱਤੀ ਦਸੰਬਰ ਤੋਂ ਪੰਜ ਜਨਵਰੀ ਤੱਕ ਦਾ ਸਮਾਂ ਬਹੁਤ ਹੀ ਸ਼ੁਭ ਸੰਜੋਗ ਵਿੱਚ ਹੈ, ਤਾਂ ਕੁਝ ਅਜਿਹੀਆਂ ਗੱਲਾਂ ਤੁਹਾਨੂੰ ਦੱਸੀਆਂ ਜਾਣਗੀਆਂ ਜੋ ਕਿ ਤੁਹਾਡੇ ਲਈ ਸਾਲ ਦੋ ਹਜ਼ਾਰ ਛੱਬੀ ਵਿੱਚ ਰਾਮਬਾਣ ਤਰੀਕੇ ਨਾਲ ਕੰਮ ਕਰਨਗੀਆਂ। ਤੁਹਾਡੇ ਲਈ ਬਹੁਤ ਵਧੀਆ ਰਹੇਗਾ ਜੇਕਰ ਤੁਸੀਂ ਇਹਨਾਂ ਗੱਲਾਂ 'ਤੇ ਅਮਲ ਕਰਦੇ ਹੋ, ਜੀਵਨ ਵਿੱਚ ਇਹਨਾਂ ਗੱਲਾਂ ਨੂੰ ਉਤਾਰਦੇ ਹੋ। ਇਸ ਲਈ ਵੀਡੀਓ ਦਾ ਇੱਕ ਇੱਕ ਹਿੱਸਾ, ਵੀਡੀਓ ਵਿੱਚ ਦੱਸੀ ਗਈ ਇੱਕ ਇੱਕ ਗੱਲ ਨੂੰ ਧਿਆਨ ਨਾਲ ਸੁਣਨਾ ਅਤੇ ਪੂਰਾ ਵੀਡੀਓ ਦੇਖ ਕੇ ਜਾਣਾ। ਕਿਸ ਤਰ੍ਹਾਂ ਭਗਵਾਨ ਭੋਲੇਨਾਥ ਦਾ ਤੁਹਾਡੇ ਉੱਤੇ ਆਸ਼ੀਰਵਾਦ ਵਰਸੇਗਾ ਇਹਨਾਂ ਸੱਤ ਦਿਨਾਂ ਵਿੱਚ। ਸਭ ਤੋਂ ਪਹਿਲਾਂ ਭਗਵਾਨ ਭੋਲੇਨਾਥ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਸੱਚੇ ਦਿਲ ਨਾਲ ਹਰ ਹਰ ਮਹਾਦੇਵ ਜੈ ਭੋਲੇਨਾਥ ਜ਼ਰੂਰ ਲਿਖਣ, ਜਿਸ ਨਾਲ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ ਅਤੇ ਉਹਨਾਂ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਹਮੇਸ਼ਾ ਵਰਸੇ। ਤਾਂ ਦੋਸਤੋ, ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਰਹੇਗਾ ਦੇਵੋਂ ਦੇ ਦੇਵ ਮਹਾਦੇਵ ਭਗਵਾਨ ਭੋਲੇਨਾਥ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਤੀਹ ਦਸੰਬਰ ਤੋਂ ਪੰਜ ਜਨਵਰੀ, ਯਾਨੀ ਕਿ ਇਹਨਾਂ ਸੱਤ ਦਿਨਾਂ ਦਾ ਮਹੱਤਵਪੂਰਨ ਸਮਾਂ। ਚਲੋ ਸ਼ੁਰੂ ਕਰਦੇ ਹਾਂ ਦੋਸਤੋ। ਤੁਹਾਨੂੰ ਦੱਸਣਾ ਚਾਹਾਂਗੇ ਕਿ ਇਹ ਜੋ ਸਮਾਂ ਤੀਹ ਦਸੰਬਰ ਤੋਂ ਲੈ ਕੇ ਪੰਜ ਜਨਵਰੀ ਤੱਕ ਦਾ ਹੈ, ਯਾਨੀ ਕਿ ਸੱਤ ਦਿਨ ਦਾ ਜੋ ਸਮਾਂ ਹੈ, ਤੁਹਾਡੇ ਲਈ ਗ੍ਰਹਿ ਨਛੱਤਰਾਂ ਦੀ ਦ੍ਰਿਸ਼ਟੀ ਤੋਂ ਬਹੁਤ ਹੀ ਸ਼ੁਭ ਸਮਾਂ ਸਾਬਤ ਹੋਣ ਵਾਲਾ ਹੈ। ਬਹੁਤ ਹੀ ਭਾਗਸ਼ਾਲੀ ਸਮਾਂ ਸਾਬਤ ਹੋਵੇਗਾ। ਇਹਨਾਂ ਸੱਤ ਦਿਨਾਂ ਦੌਰਾਨ ਤੁਹਾਡੇ ਉੱਤੇ ਭਗਵਾਨ ਭੋਲੇਨਾਥ ਦੀ ਕਿਰਪਾ ਵਰਸ ਰਹੀ ਹੈ। ਜੀ ਹਾਂ ਦੋਸਤੋ, ਤੁਹਾਨੂੰ ਹਰ ਖੇਤਰ ਵਿੱਚ ਸਫਲਤਾ ਮਿਲਣ ਵਾਲੀ ਹੈ। ਜਿਨ੍ਹਾਂ ਕੰਮਾਂ ਵਿੱਚ ਹੱਥ ਪਾਓਗੇ, ਉਹ ਕੰਮ ਤੁਹਾਡੇ ਸਮੇਂ ਸਿਰ ਪੂਰੇ ਹੋਣਗੇ। ਪਿਛਲੇ ਕੁਝ ਸਮੇਂ ਤੋਂ ਜੋ ਵੀ ਰੁਕੇ ਹੋਏ ਕੰਮ ਸਨ, ਅਟਕੇ ਹੋਏ ਕੰਮ ਸਨ ਜਾਂ ਕਿਸੇ ਕਾਰਨ ਕਰਕੇ ਕਿਸੇ ਕੰਮ ਵਿੱਚ ਕੋਈ ਰੁਕਾਵਟ ਆ ਰਹੀ ਸੀ, ਉਹ ਸਭ ਦੂਰ ਹੋਣਗੀਆਂ ਅਤੇ ਸਾਰੇ ਕੰਮ ਤੁਹਾਡੇ ਸੁਚਾਰੂ ਰੂਪ ਵਿੱਚ ਮੁਕੰਮਲ ਹੋਣਗੇ। ਧਨ ਪ੍ਰਾਪਤੀ ਦੀ ਦ੍ਰਿਸ਼ਟੀ ਤੋਂ ਬਹੁਤ ਵਧੀਆ ਸਮਾਂ ਰਹੇਗਾ। ਇਹਨਾਂ ਸੱਤ ਦਿਨਾਂ ਵਿੱਚ ਧਨ ਲਾਭ ਦੇ ਕਈ ਯੋਗ ਰਹਿਣਗੇ। ਤੁਹਾਨੂੰ ਖੁਦ ਅਹਿਸਾਸ ਹੋਵੇਗਾ ਕਿ ਇਹਨਾਂ ਸੱਤ ਦਿਨਾਂ ਵਿੱਚ ਕੋਈ ਰੱਬੀ ਸ਼ਕਤੀ ਤੁਹਾਡਾ ਸਾਥ ਦੇ ਰਹੀ ਹੈ। ਜੀ ਹਾਂ ਦੋਸਤੋ, ਤੁਹਾਨੂੰ ਅਜਿਹਾ ਮਹਿਸੂਸ ਹੋਵੇਗਾ ਕਿ ਕੋਈ ਰੱਬੀ ਸ਼ਕਤੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਹੋਇਆ ਹੈ, ਜਿਸ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲੇਗੀ। ਇਸ ਲਈ ਦੋਸਤੋ, ਇਹਨਾਂ ਸੱਤ ਦਿਨਾਂ ਦੇ ਸਮੇਂ ਦਾ ਤੁਸੀਂ ਸਨਮਾਨ ਕਰੋ, ਲਾਭ ਉਠਾਓ। ਲਾਭ ਦੇ ਨਵੇਂ-ਨਵੇਂ ਰਸਤੇ ਤੁਹਾਡੇ ਲਈ ਖੁੱਲਣਗੇ। ਨਾਲ ਹੀ ਤੁਸੀਂ ਦੇਖੋਗੇ ਇਹਨਾਂ ਸੱਤ ਦਿਨਾਂ ਵਿੱਚ ਹਾਲਾਤਾਂ ਵਿੱਚ ਸਕਾਰਾਤਮਕ ਬਦਲਾਵ ਆਵੇਗਾ। ਕਈ ਨਵੇਂ ਮੌਕੇ ਵੀ ਤੁਹਾਡੇ ਲਈ ਸੁਖਾਲੇ ਹੋਣਗੇ। ਇਹ ਅਨੁਭਵ ਅੱਗੇ ਵਿਆਹੁਤਾ ਜੀਵਨ ਵਿੱਚ ਤੁਹਾਡੇ ਕੰਮ ਆਵੇਗਾ। ਨਾਲ ਹੀ ਉਲਟ ਹਾਲਾਤਾਂ ਦਾ ਹੱਲ ਕੱਢਣ ਵਿੱਚ ਵੀ ਤੁਸੀਂ ਇਸ ਸਮੇਂ ਸਮਰੱਥ ਰਹਿਣ ਵਾਲੇ ਹੋ। ਇਹ ਸੱਤ ਦਿਨਾਂ ਦਾ ਸਮਾਂ ਸੁਖਾਂ ਦਾ ਅਨੁਭਵ ਕਰਵਾਉਣ ਵਾਲਾ ਰਹੇਗਾ। ਆਰਥਿਕ ਸਥਿਤੀ ਹੋਰ ਵੀ ਬਿਹਤਰ ਹੋਵੇਗੀ। ਆਪਣਿਆਂ ਵਿਚਕਾਰ ਸਮਾਂ ਬਿਤਾਉਣ ਨਾਲ ਆਤਮਿਕ ਖੁਸ਼ੀ ਮਿਲੇਗੀ। ਨਾਲ ਹੀ ਕਿਸੇ ਨਜ਼ਦੀਕੀ ਰਿਸ਼ਤੇਦਾਰ ਦੇ ਇੱਥੇ ਧਾਰਮਿਕ ਪ੍ਰੋਗਰਾਮ ਵਿੱਚ ਜਾਣ ਦਾ ਮੌਕਾ ਵੀ ਮਿਲ ਸਕਦਾ ਹੈ।
ਸੰਤਾਨ ਦੇ ਵਿਦੇਸ਼ ਜਾਣ ਸੰਬੰਧੀ ਕਾਰਵਾਈ ਸ਼ੁਰੂ ਹੋ ਜਾਵੇਗੀ। ਮਹੱਤਵਪੂਰਨ ਸੂਚਨਾ ਜਾਂ ਸ਼ੁਭ ਸੂਚਨਾ ਤੁਹਾਨੂੰ ਇਸ ਸਮੇਂ ਪ੍ਰਾਪਤ ਹੋਵੇਗੀ। ਮਾਨਸਿਕ ਤੌਰ ਤੇ ਬਹੁਤ ਸਕੂਨ ਮਹਿਸੂਸ ਕਰੋਗੇ। ਸਮਝਦਾਰੀ ਨਾਲ ਕੀਤਾ ਗਿਆ ਨਿਵੇਸ਼ ਭਵਿੱਖ ਵਿੱਚ ਫਾਇਦੇਮੰਦ ਰਹੇਗਾ। ਧਿਆਨ ਰੱਖੋ, ਜੇਕਰ ਇਹਨਾਂ ਸੱਤ ਦਿਨਾਂ ਵਿੱਚ ਤੁਸੀਂ ਤੁਸੀਂ ਧਨ ਦਾ ਨਿਵੇਸ਼ ਕਰਦੇ ਹੋ ਤਾਂ ਭਵਿੱਖ ਵਿੱਚ ਇਹ ਤੁਹਾਨੂੰ ਵੱਡਾ ਲਾਭ ਦੇਵੇਗਾ। ਪਿਛਲੇ ਕੁਝ ਸਮੇਂ ਤੋਂ ਕੀਤੀ ਗਈ ਸਖਤ ਮਿਹਨਤ ਦੇ ਸਹੀ ਨਤੀਜੇ ਇਹਨਾਂ ਸੱਤ ਦਿਨਾਂ ਵਿੱਚ ਹਾਸਲ ਹੋਣਗੇ। ਰੁਕਾਵਟਾਂ ਦੇ ਬਾਵਜੂਦ ਸਾਰੇ ਜ਼ਰੂਰੀ ਕੰਮ ਨਿਪਟਾਉਣ ਵਿੱਚ ਤੁਸੀਂ ਸਫਲ ਰਹੋਗੇ। ਭਰਾਵਾਂ ਅਤੇ ਪਰਿਵਾਰ ਦੇ ਲੋਕਾਂ ਨਾਲ ਸੰਬੰਧਾਂ ਵਿੱਚ ਮਿਠਾਸ ਆਵੇਗੀ। ਪੁਰਾਣੀਆਂ ਨਕਾਰਾਤਮਕ ਗਲਤਫਹਿਮੀਆਂ ਦੂਰ ਹੋਣਗੀਆਂ। ਇਹ ਸਮਾਂ ਮਾਣ ਸਨਮਾਨ ਵਧਾਉਣ ਵਾਲਾ ਹੈ। ਆਸ-ਪਾਸ ਦੇ ਲੋਕਾਂ ਨਾਲ ਕੁਝ ਸਮਾਂ ਜ਼ਰੂਰ ਬਿਤਾਓ, ਇਸ ਨਾਲ ਤੁਸੀਂ ਹਲਕਾ ਅਤੇ ਤਣਾਅ ਮੁਕਤ ਮਹਿਸੂਸ ਕਰੋਗੇ। ਰੋਜ਼ਾਨਾ ਦੇ ਕੰਮਾਂ ਦੇ ਨਾਲ ਰੋਜ਼ਾਨਾ ਦੇ ਕੰਮਾਂ ਦੇ ਨਾਲ-ਨਾਲ ਹੋਰ ਕੰਮਾਂ ਨੂੰ ਵੀ ਬੜੀ ਆਸਾਨੀ ਨਾਲ ਪੂਰਾ ਕਰ ਸਕੋਗੇ, ਪਰ ਗੁਆਂਢੀਆਂ ਨਾਲ ਸੰਬੰਧ ਵਧੀਆ ਬਣਾ ਕੇ ਰੱਖਣਾ ਜ਼ਰੂਰੀ ਹੈ। ਅਜਿਹਾ ਕੋਈ ਵਿਹਾਰ ਨਾ ਕਰੋ ਜਿਸ ਨਾਲ ਤੁਹਾਨੂੰ ਨੀਵਾਂ ਦੇਖਣਾ ਪਵੇ ਜਾਂ ਤੁਹਾਡੀ ਆਲੋਚਨਾ ਹੋਵੇ, ਕਿਉਂਕਿ ਤੁਹਾਡੀ ਸਫਲਤਾ ਦੇਖ ਕੇ ਵਿਰੋਧੀ ਤੁਹਾਡੇ ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਨਗੇ, ਪਰ ਉਹ ਤੁਹਾਡੇ ਸਾਹਮਣੇ ਟਿਕ ਨਹੀਂ ਸਕਣਗੇ। ਕਦੇ-ਕਦੇ ਤੁਹਾਡਾ ਗੁੱਸੇ ਵਾਲਾ ਸੁਭਾਅ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ, ਇਸ ਲਈ ਆਪਣੀ ਬਾਣੀ ਵਿੱਚ ਮਿਠਾਸ ਰੱਖੋ, ਗੁੱਸੇ ਤੇ ਕਾਬੂ ਰੱਖੋ। ਤੁਹਾਡਾ ਭੋਲਾਪਣ ਲੋਕਾਂ ਨੂੰ ਫਾਇਦਾ ਚੁੱਕਣ ਦਾ ਮੌਕਾ ਦੇ ਸਕਦਾ ਹੈ, ਇਸ ਲਈ ਸਾਵਧਾਨ ਰਹੋ ਤੇ ਉਹਨਾਂ ਲੋਕਾਂ ਨੂੰ ਪਛਾਣੋ ਜੋ ਤੁਹਾਡਾ ਬੁਰਾ ਚਾਹੁੰਦੇ ਹਨ। ਪੈਸੇ ਦੇ ਲੈਣ ਦੇਣ ਵਿੱਚ ਖਾਸ ਸਾਵਧਾਨੀ ਵਰਤੋ, ਕਿਉਂਕਿ ਧਨ ਹਾਨੀ ਜਾਂ ਧੋਖੇ ਦਾ ਖਦਸ਼ਾ ਹੋ ਸਕਦਾ ਹੈ। ਵਿਦਿਆਰਥੀਆਂ ਨੂੰ ਆਪਣੀ ਸਿਹਤ ਤੇ ਪੜ੍ਹਾਈ ਤੇ ਧਿਆਨ ਦੇਣਾ ਚਾਹੀਦਾ ਹੈ। ਗਲਤ ਸੰਗਤ ਜਾਂ ਸੋਸ਼ਲ ਮੀਡੀਆ ਤੇ ਸਮਾਂ ਬਰਬਾਦ ਨਹੀਂ ਕਰਨਾ ਚਾਹੀਦਾ। ਪ੍ਰੇਮ ਸੰਬੰਧਾਂ ਵਿੱਚ ਮਿਠਾਸ ਆਵੇਗੀ ਅਤੇ ਇਹ ਵਿਆਹ ਵਿੱਚ ਬਦਲ ਸਕਦੇ ਹਨ। ਘਰ ਵਿੱਚ ਵਿਆਹ ਨੂੰ ਲੈ ਕੇ ਚਰਚਾ ਹੋ ਸਕਦੀਆਂ ਹਨ। ਜੀਵਨ ਸਾਥੀ ਨਾਲ ਬੱਚਿਆਂ ਦੇ ਮਾਮਲੇ ਵਿੱਚ ਮਾਮੂਲੀ ਨੋਕ-ਝੋਕ ਹੋ ਸਕਦੀ ਹੈ, ਪਰ ਜਲਦੀ ਹੀ ਸਭ ਠੀਕ ਹੋ ਜਾਵੇਗਾ। ਪਰਿਵਾਰ ਵਿੱਚ ਮਿਠਾਸ ਵਧੇਗੀ। ਤੁਸੀਂ ਕਿਸੇ ਧਾਰਮਿਕ ਯਾਤਰਾ ਤੇ ਵੀ ਜਾ ਸਕਦੇ ਹੋ। ਕਾਰੋਬਾਰ ਵਿੱਚ ਲਾਪਰਵਾਹੀ ਨਾ ਵਰਤੋ, ਨਹੀਂ ਤਾਂ ਮਹੱਤਵਪੂਰਨ ਕੰਮ ਅਧੂਰੇ ਰਹਿ ਸਕਦੇ ਹਨ। ਵਪਾਰ ਵਿੱਚ ਵੱਡੇ ਮੁਨਾਫੇ ਦੇ ਯੋਗ ਹਨ, ਪਰ ਆਪਣੇ ਗੁਪਤ ਰਾਜ਼ ਕਿਸੇ ਨਾਲ ਸਾਂਝੇ ਨਾ ਕਰੋ। ਨੌਕਰੀ ਪੇਸ਼ਾ ਲੋਕਾਂ ਲਈ ਸਮਾਂ ਵਧੀਆ ਹੈ। ਅਫਸਰਾਂ ਦਾ ਸਹਿਯੋਗ ਮਿਲੇਗਾ, ਤਰੱਕੀ ਦੇ ਰਸਤੇ ਖੁੱਲ੍ਹਣਗੇ। ਜੇਕਰ ਸਥਾਨ ਤਬਦੀਲੀ ਚਾਹੁੰਦੇ ਹੋ ਤਾਂ ਉਹ ਵੀ ਸੰਭਵ ਹੈ। ਨੌਕਰੀ ਦੀ ਤਲਾਸ਼ ਕਰ ਰਹੇ ਲੋਕਾਂ ਨੂੰ ਚੰਗੀ ਨੌਕਰੀ ਮਿਲ ਸਕਦੀ ਹੈ। ਫਿਲਹਾਲ ਵਿਦੇਸ਼ ਜਾਣ ਦੀ ਯੋਜਨਾ ਨੂੰ ਕੁਝ ਦਿਨਾਂ ਲਈ ਟਾਲ ਦੇਣਾ ਬਿਹਤਰ ਰਹੇਗਾ। ਬਿਲਡਰ ਤੇ ਪ੍ਰਾਪਰਟੀ ਦੇ ਕੰਮ ਨਾਲ ਜੁੜੇ ਲੋਕਾਂ ਨੂੰ ਚੰਗਾ ਮੁਨਾਫਾ ਹੋਵੇਗਾ, ਪਰ ਜ਼ਰੂਰੀ ਕਾਗਜ਼ਾਂ ਨੂੰ ਸੰਭਾਲ ਕੇ ਰੱਖੋ। ਸਿਹਤ ਦੇ ਮਾਮਲੇ ਦੇ ਵਿੱਚ ਸੁਚੇਤ ਰਹੋ। ਬਦਲਦਾ ਮੌਸਮ ਦਿੱਕਤ ਦੇ ਸਕਦਾ ਹੈ। ਰੋਜ਼ਾਨਾ ਯੋਗਾ, ਮੈਡੀਟੇਸ਼ਨ ਕਰੋ ਤੇ ਸਕਾਰਾਤਮਕ ਸੋਚ ਰੱਖੋ। ਆਸ ਹੈ ਕਿ ਇਹ ਸੱਤ ਦਿਨ ਤੁਹਾਡੇ ਲਈ ਲਾਭਕਾਰੀ ਹੋਣਗੇ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਧੰਨਵਾਦ।